ਜਿੱਥੇ ਚਾਹ ਉਥੇ ਰਾਹ ਪ੍ਰਮਾਤਮਾ ਨੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ ਕਿ ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ ਤਾਂ ਉਹਦੇ ਨਾਲ ਉਮੀਦ ਜਾਗ ਪਈ ਸੋ ਕਦੇ ਉਮੀਦ ਨਹੀਂ ਛੱਡੀਦੀ ਹੁੰਦੀ ਉਮੀਦ ਤੇ ਦੁਨੀਆ ਕਾਇਮ ਹੈ ਤੇ ਫਿਊਚਰ ਦੇ ਵਿੱਚ ਵੀ ਤੁਸੀਂ ਬਹੁਤ ਵੱਡੀਆਂ ਜਿਸ ਤਰ੍ਹਾਂ ਪਹਿਲਾਂ ਕਿਹਾ ਹੋਰ ਵੱਡੀਆਂ ਕੁਰਸੀਆਂ ਲਈ ਤਿਆਰ ਰਹੋ ਕਿਉਂਕਿ ਸਰਕਾਰ ਦੀ ਨੀਅਤ ਸਾਫ਼ ਹੈ ਨੀਅਤ 'ਚ ਕੋਈ ਖੋਟ ਨਹੀਂ ਸਾਡਾ ਕੰਮ ਹੈ ਤੁਹਾਨੂੰ ਕੋਈ ਹਾਈ ਕੋਰਟ ਦੇ ਜਾਂ ਕੋਈ ਇੱਧਰ ਉੱਧਰ ਦੇ ਕੋਈ ਕੇਸ ਪਿਆ ਕਿਸੇ ਦਾ ਕਿਸੇ ਦਾ ਮਹਿਕਮੇ 'ਚ ਕੇਸ ਫਸਿਆ ਪਿਆ ਉਹ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ ਅਸੀਂ ਤਾਂ ਕਿ ਤੁਸੀਂ ਅੱਜ ਨਿਯੁਕਤੀ ਪੱਤਰ ਲੈ ਕੇ ਕੱਲ ਨੂੰ ਆਪਣੇ ਦਫ਼ਤਰ 'ਚ ਜਾਓ ਨਾ ਕਿ ਵਕੀਲ ਦੇ ਦਫ਼ਤਰ 'ਚ ਕਿ ਜੇ ਰਾਏ ਕੋ ਹਾਈ ਕੋਰਟ ਚ ਕਿਸੇ ਨੇ ਰਿਟ ਪਾਤੀ ਚਲੋ ਵੀ ਹੁਣ ਕੇਸ ਲੜੀਏ ਉਹ ਅਸੀਂ ਆਪ ਸਾਰੇ ਪਹਿਲਾਂ ਕਲੀਅਰ ਕਰਕੇ ਫੇਰ ਤਾਂ ਅਸੀਂ ਇੱਥੇ ਬੁਲਾਉਨੇ ਆ ਇਹ ਤਾਈਓ ਜੇ 293 ਤਿਆਰ ਹੋ ਜਾਣ 293 ਨੂੰ ਬੁਲਾ ਲੈਂਦੇ ਆ ਅਸੀਂ ਇਹ ਨਹੀਂ ਹੈਗਾ ਕਿ ਮੇਰੇ ਕੋਲ ਟਾਈਮ ਨਹੀਂ ਹੈ ਜੀ ਟਾਈਮ ਹਰੇ ਅਮੀਨਾ ਜੀ ਖੜਜੋ ਜੀ ਨਾ ਕਿਉਂ ਖੜਜੀ ਨੌਕਰੀ ਤਾਂ ਮਤਲਬ ਜੇ ਮੇਰੇ ਹਰ ਰੋ ਸੁਪਨੇ ਚਾਹੁੰਦੀ ਹਣੀ ਵੀ ਮੈਨੂੰ ਨੌਕਰੀ ਮਿਲ ਗਈ ਜਾਂ ਮੈਨੂੰ ਫੋਨ ਆ ਗਿਆ ਜਾਂ ਮੈਨੂੰ ਲੈਟਰ ਆ ਗਿਆ ਸੋ ਮੇਰੇ ਕੋਲ ਟਾਈਮ ਨਹੀਂ ਇਹਦਾ મતલਬ ਇਹ ਨਹੀਂ ਹੈਗਾ ਕਿ ਅਸੀਂ ਨੌਜਵਾਨਾਂ ਨੂੰ ਉਹਨਾਂ ਦੀ ਬੇਰੁਜ਼ਗਾਰੀ ਦੇ ਸਮੇਂ 'ਚ ਵਾਅਦਾ ਕਰੀਏ ਸੋ ਪਹਿਲਾਂ ਮੈਨੂੰ ਪਤਾ ਹੈ ਕਿ ਧਰਨੇ ਲੱਗਦੇ ਰਹੇ ਬਹੁਤ ਸਾਰੇ ਵਿਭਾਗਾਂ ਦੇ ਓਵਰਏਜ ਹੋ ਗਏ ਧਰਨੇ ਲਾਉਂਦੇ ਲਾਉਂਦੇ ਕਈਂ ਦੇ ਸੀ ਏਜ ਵੀ ਹੁਣ ਰਿਲੈਕਸੇਸ਼ਨ ਦਿੱਤੀ ਐ 37 ਸਾਲ ਤੋਂ ਵਧਾ ਕੇ ਅੱਗੇ ਲੈ ਕੇ ਗਏ ਆ 40 42 ਕਰੀ ਤਾਂ 45 ਵੀ ਕਰਤੀ ਗਈ ਮਹਿਕਮਿਆਂ 'ਚ ਮਤਲਬ ਇਹ ਦਿਨ ਦਾ ਕੀ ਕਸੂਰ ਆ ਹੁਣ 10 ਸਾਲ ਨਾਰੇ ਲਾਉਂਦੇ ਰਹੇ ਉਹ ਨਾਰੇ ਲਾਉਂਦੇ ਰਹੇ ਲੀਡਰ ਸਾਡੇ ਜਿਹੜੇ ਸੀ ਉਹ ਨਜ਼ਾਰੇ ਲੈਂਦੇ ਰਹੇ ਉਹ ਅੰਦਰੋਂ ਗੁੰਡੇ ਲਾ ਕੇ ਬਹਿ ਗਏ ਆਪਣੇ ਮਹਿਲਾਂ ਦੇ ਕਿਉਂਕਿ ਪਬਲਿਕਲੀ ਤਾਂ ਅਵੇਲੇਬਲ ਹੀ ਨਹੀਂ ਚਿਗੇ ਹੋ ਪਬਲਿਕ ਕੀ ਕਰੇ ਉਹ ਨਾ ਉਹ ਟੈਂਕੀਆਂ ਤੇ ਚੜਦੇ ਸੀ ਜਾਂ ਜਾਂ ਸੜਕਾਂ ਤੇ ਪੈਂਦੇ ਸੀ ਹੋਰ ਕਿੱਥੇ ਜਾਣ ਫਿਰੋ ਸੋ ਇਸ ਕਰਕੇ ਉਹਨਾਂ ਨੇ ਕਿਉਂਕਿ ਉਹਨਾਂ ਨੇ ਚਿੰਤਾ ਨਹੀਂ ਕੀਤੀ ਨਾ ਪ੍ਰੋਬਲਮ ਇਹ ਹੈ ਉਹਨਾਂ ਨੂੰ ਦਰਦ ਨਹੀਂ ਪਤਾ ਨਾ ਉਹਨਾਂ ਨੇ ਕਦੇ ਬੇਰਜ਼ਗਾਰੀ ਦੇਖੀ ਨਹੀਂ ਨਾ ਕਦੇ ਨਾ ਗਰੀਬੀ ਦੇਖੀ ਹੈ ਕਦੇ ਜੇ ਉਹ ਦੇਖੀ ਹੋਵੇ ਤਾਂ ਹੀ ਪਤਾ ਹੋਵੇ ਨਾ ਟਿੰਡੇ ਤੇ ਹੰਡਾਇਆ ਨੰਨਾ ਕੁਝ ਜਮਦਿਆਂ ਨੂੰ ਸੋਨੇ ਦੇ ਚੰਚੀ ਮਿਲ ਗਏ ਜਮਦਿਆਂ ਨੂੰ ਹੂਟਰਾਣੇ ਕੋ ਗੁਆਣੀਆਂ ਗੱਡੀਆਂ ਮਿਲ ਗਿਆ ਜਮਦਿਆਂ ਨੂੰ ਪਹਾੜਾਂ ਵਾਲੇ ਸਕੂਲ ਮਿਲ ਗਏ ਉਤ ਬਾਦ ਅਮਰੀਕਾ ਕੈਨੇਡਾ ਵਾਲੇ ਸਕੂਲ ਮਿਲ ਗਏ ਉਤ ਬਾਦ ਆਉਂਦਿਆਂ ਨੂੰ ਡਿਪਟੀ ਸੀਐਮ ਮਿਲ ਗਿਆ ਆਉਂਦੇ ਡਿਪਟੀ ਸੀਐਮ ਬਣ ਗਏ ਉਹਨਾਂ ਨੇ ਧਰਤੀ ਤੇ ਕਰੇ ਜਾ ਕੇ ਦੇਖਿਆ ਥੱਲੇ ਵੀ 100 ਤੋਂ ਥੱਲੇ ਵੀ ਗਿਰਤੀ ਹੁੰਦੀ ਹੈ ਉਹਨਾਂ ਦੀ ਗਿਰਤੀ 100 ਤੋਂ ਉੱਪਰ ਸੀ ਹੁੰਦੀ ਹੈ ਸੁਇਸ ਕਰਕੇ ਅਸੀਂ ਕਿਉਂਕਿ ਆਏ ਆ ਥੋੜੀ ਵਰਗੇ ਇਸ ਤਾਂ ਆਮ ਘਰਾਂ ਚੋਂ ਆਏ ਆ ਮਤਲਬ ਅਜੀਵੀ ਨੌਕਰੀਆਂ ਬਾਤ ਅਰਜ਼ੀਆਂ ਦਿੱਤੀ ਹੋਈਆਂ ਚਲੋ ਮੈਂ ਤਾਂ ਕਲਾਕਾਰ ਦੇ ਤੌਰ ਤੇ 17 ਸਾਲ ਦੀ ਉਮਰ ਦੀ ਪੜਦੇ ਪੜਦੀ ਪਲਾਸਟੂ ਚ ਮੈਂ ਤਾਂ ਸਟਾਰ ਬਣਾਤਾ ਸੀ ਤੁਸੀਂ ਨਹੀਂ ਤਾਂ ਹੁੰਦਾ ਮੈਂ ਵੀ ਇੱਥੇ ਹੁੰਦਾ ਉਹਨੂੰ ਕਿਤੇ ਨਾ ਕਿਤੇ ਨਾਲੇ ਕੁਝ ਅਰਜ਼ੀ ਵਰਜੀ ਦਿੱਤੀ ਹੁੰਦੀ ਬੀ ਕਾਮ ਬੀ ਕਾਮ ਕਰਦੇ ਸੀ ਕੁਝ ਬੈਂਕ ਬੰਕ ਕੁਝ ਲੋਕਾਂ ਦੇ ਪੈਸੇ ਗਣੀ ਜਾਂਦੇ ਹੈ ਨਾ ਦੇ ਲੋਕਾਂ ਦੇ ਪੈਸੇ ਗਿਣ ਕੇ ਆਪ ਤੰਗ ਹੋ ਕੇ ਉਹਨੂੰ ਲਈ ਜਾਂਦੇ ਨੇ ਵੀ ਇਹ ਸਾਡੇ ਕੋਲ ਕਿਉਂ ਹੈਗੇ ਸੋ ਇਹ ਜਿਹੜਾ ਖੁਸ਼ੀ ਆ ਜਿਹੜੀ ਨੌਕਰੀ ਮਿਲਣ ਦੀ ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ